ਸਵਾਗਤ ਕਰਦੇ ਹਾਂ ਜੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਸਰਦਾਰ Bhagt singh ਦੇ ਪਿੰਡ ਦੀ ਵੀਡੀਓ ਸ਼ੇਅਰ ਕਰਾਂਗੇ। ਤੁਹਾਨੂੰ ਦਿਖਾਵਾਂਗੇ ਕਿੱਥੇ ਸਰਦਾਰ Bhagt singh ਜੀ ਪੜ੍ਹਦੇ ਹੁੰਦੇ ਸੀ ਅਤੇ ਉਹਨਾਂ ਨੇ ਕਿੱਥੇ ਜਨਮ ਲਿਆ। ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਕਿਰਪਾ ਕਰਕੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚਲੋ ਦੋਸਤੋ, ਵੀਡੀਓ ਕਰਦੇ ਆਪਾਂ ਸ਼ੁਰੂ।
ਇਸ ਘਰ 'ਚ ਦੇਖੋ, ਉਹ ਜਿਹੜਾ ਕਮਰਾ 'ਚ ਜਨਮ ਹੋਇਆ Bhagt singh ਉਹਨਾਂ ਦਾ।
ਅੱਛਾ, ਇਹ ਕਮਰੇ 'ਚ ਜਨਮ ਹੋਇਆ।
ਇਸ ਕਮਰੇ 'ਚ ਜਨਮ ਹੋਇਆ ਸੀ। ਇਸ ਕਮਰੇ ਨੂੰ,
ਇਹ ਅਗਲਾ ਕਮਰਾ ਜੀ ਜਿਹੜੇ ਕਮਰੇ 'ਚ ਸ਼ਹੀਦ Bhagt singh ਹੁਣਾਂ ਦਾ ਜਨਮ ਹੋਇਆ ਹੈਗਾ।
ਇਸ ਕਮਰੇ ਨੂੰ Bhagt singh ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ।
ਅੱਛਾ।
ਉਹ ਹੀ ਖੇਤ ਜ਼ਮੀਨਾਂ ਨੇ ਜਿੱਥੇ Bhagt singh ਹੁਣੀ ਉਹ ਆਂਦੇ ਨਾ ਵੀ ਉਹ ਲੰਘਣ ਦੇ ਆਂਦੇ ਵੀ ਕੀ ਕਰਦਾ ਇੱਥੇ, ਬੰਦੂਕਾਂ ਵੇਚਦਾ ਇੱਥੇ, ਬੰਦੂਕਾਂ ਉਗਾਉਣੀਆਂ ਮੈਂ।
ਹਾਂਜੀ ਹਾਂਜੀ ਹਾਂਜੀ।
ਇਹ ਉਹੀ ਜ਼ਮੀਨਾਂ ਨੇ, ਉਹੀ ਜਗ੍ਹਾ।
ਫੋਟੋ ਵੀ ਲਾਈ ਹੈ ਸ਼ਹੀਦ Bhagt singh ਹੁਣਾਂ ਦੀ। ਤੇ ਆਹ ਦੇਖੋ, ਇਹ ਸਕੂਲ 'ਚ ਪੜ੍ਹੇ ਹੈ ਤੇ ਇਹ ਪੁਰਾਣੇ ਟਾਈਮ ਦੇ ਬ੍ਰਿਟਿਸ਼ ਟਾਈਮ ਦਾ ਉਵੇਂ ਕਮਰਾ ਵੀ ਰੱਖਿਆ ਹੋਇਆ ਹੈਗਾ। ਪਹੁੰਚ ਗਏ ਜੀ ਬਿਲਕੁਲ ਸ਼ਹੀਦ Bhagt singh ਜੀ ਦੇ ਪਿੰਡ ਤੇ ਉਹਨਾਂ ਦੇ ਘਰ। ਇੱਥੇ ਸਾਹਮਣੇ ਤੇ ਇਤਿਹਾਸ ਵੀ ਲੱਗਿਆ ਹੋਇਆ ਹੈਗਾ। ਸਰਦਾਰ Bhagt singh ਫਰੀਡਮ ਫਾਈਟਰ ਸੀਗੇ 1907 ਤੋਂ 1931, ਤੇ ਇੰਨੀ ਕੁ ਦੇਖ ਲਓ ਬੜੀ ਛੋਟੀ ਉਮਰ ਸੀ ਉਹਨਾਂ ਦੀ। ਆਹ ਸਾਹਮਣੇ ਵਾਲੇ ਪਾਸੇ ਗਵਰਨਮੈਂਟ ਵੱਲੋਂ ਲਾ ਕੇ ਉਹਨਾਂ ਨੇ ਉਹ ਵੀ ਲਾਇਆ ਹੋਇਆ ਹੈਗਾ,
ਬੁਲਾਈ ਜਰਾ, ਹੈ ਕੋਈ? ਹੈ ਕੋਈ ਅੰਦਰ? ਇੱਥੇ ਕੱਢ ਦੇ ਮੰਜੀ, ਸੱਕ ਪਾਉਣ ਡਿਆ, ਸੱਕ ਪਾਉਣ ਡਿਆ ਇੱਥੇ, ਅੰਦਰ ਮੰਜੀ ਮੁੰਜੀ ਕੱਢ ਦੇ।
ਹੋਰਡਿੰਗ ਵਗੈਰਾ ਲਾਏ ਹੋਏ ਆ, welcome. ਤੇ ਆ ਗੁਰਮੁਖੀ ਚ ਉੱਪਰ ਲਿਖਿਆ ਹੋਇਆ ਇਤਿਹਾਸਕ ਹਵੇਲੀ ਸਰਦਾਰ Bhagt singh. ਸਰਦਾਰ Bhagt singh ਦੀ ਇਹ ਹਵੇਲੀ ਹੈ, ਮੇਨ ਗੇਟ ਇਹਨਾਂ ਦਾ ਇਹ ਆ ਗਿਆ। ਚਲੋ ਨਾਸਿਰ ਬਾਈ, ਖਿਲਾਓ ਗੇਟ। ਮੈਂ ਤਾਂ ਵੀ
ਜੀ ਕੀ ਹਾਲ ਹੈ ਜੀ? ਠੀਕ ਠਾਕ ਹੋ?
ਸਲਾਮ ਅਲੈਕੁਮ ਜੀ ਵਿਰਕ ਸਾਹਿਬ।
ਹਾਂ ਜੀ, welcome ਜੀ, welcome. ਕੀ ਹਾਲ
ਕੀ ਹਾਲ ਹੈ ਬਾਈ ਜੀ?
ਇਹ ਆਪਣੇ ਇਹ ਦੋਸਤ ਹੈ ਸਾਡੇ ਜੀ ਸਾਕਬ ਵਿਰਕ ਸਾਹਿਬ।
ਹੈ, ਸੁਣਾਓ, ਰਾਜ਼ੀ ਬਾਜ਼ੀ ਹੋ?
ਅੱਛਾ ਜੀ,
ਇਹ ਪਾਰਟੀਸ਼ਨ ਤੋਂ ਬਾਅਦ ਜਦੋਂ ਇੱਧਰ ਆਏ, ਫਿਰ ਇਹਨਾਂ ਦੀ ਘਰ ਹਵੇਲੀ ਆ Bhagt singh ਦਾ।
ਵਿਰਕ, ਇਹ ਵੀ ਵਿਰਕ ਨੇ?
ਹਾਂਜੀ ਹਾਂਜੀ, ਇਹਨਾਂ ਨੂੰ ਫਿਰ ਅਲਾਟ ਹੋਇਆ ਇਹ ਘਰ ਵੀ ਤੇ ਜ਼ਮੀਨ ਵੀ।
ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ।
ਇਹ ਘਰ ਔਰ ਜ਼ਮੀਨ ਜਨਾਬ ਢਿੱਲੋਂ ਸਾਹਿਬ ਦੀ ਹੈ।
ਹਾਂਜੀ
ਇਹ ਭਾਈ ਹੈ, ਮਿੱਤਰ ਹੈ, ਔਰ ਬੜੀ ਮਾਸ਼ਾਅੱਲਾ ਉਹ ਕਰਦੇ ਪਏ ਆ ਵਿਰਸੇ ਨੂੰ, ਸਕਾਫਤੀ ਨੂੰ ਉਹਨੇ ਦਿਖਾਇਆ, ਪੂਰੇ ਪੰਜਾਬ 'ਚ ਵੇਖਿਆ ਹੋਏਗਾ।
ਹਾਂਜੀ ਹਾਂਜੀ। ਤੇ ਕਿਹੜੇ ਉਧਰੋਂ ਕਿਹੜੇ ਪਿੰਡੋਂ ਆਏ ਹੋ ਜੀ ਤੁਸੀਂ?
ਤੇ ਸਾਡਾ ਗੁਰਦਾਸਪੁਰ ਸੀ, ਗੁਰਦਾਸਪੁਰ ਜੀ ਜ਼ਿਲ੍ਹਾ ਸੀਗਾ, ਤਹਿਸੀਲ ਬਟਾਲਾ ਸੀ ਤੇ ਪਿੰਡ ਵਿਰਕ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ ਪਿੰਡ ਵਿਰਕ ਸੀ।
ਹਾਂਜੀ, ਪਿੰਡ ਵਿਰਕ
ਤੇ ਵਿਰਕ, ਸੰਧੂ, ਸਿੱਧੂ ਮੈਨੂੰ ਲੱਗਦਾ ਸਾਰੇ ਇੱਧਰ ਆਏ ਉੱਠ ਕੇ ਹਨਾ, ਜਿਵੇਂ
ਆ ਸਾਰੇ
ਸਾਰੇ ਆਏ ਜੀ।
ਢਿੱਲੋਂ ਸਾਹਿਬ ਵੀ ਇੱਧਰ ਆਏ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹਨਾਂ ਸ਼ਹੀਦ Bhagt singh ਹੋਣਾਂ ਦਾ ਵੀ ਕਿਹੜਾ ਗੋਤ ਸੀਗਾ?
ਇਹ ਸੰਧੂ ਸੀ ਜੀ, ਇਹ ਸੰਧੂ ਜੱਟ ਸੀ।
ਇਹ ਸੰਧੂ ਸੀਗੇ। ਅੱਛਾ, ਸੰਧੂ ਜੱਟ।
ਹਾਂਜੀ
ਤੇ ਇਹਨਾਂ ਤੁਹਾਨੂੰ ਮਤਲਬ ਸੈਟਲਮੈਂਟ 'ਚ ਜਦੋਂ ਇੱਧਰ ਆਏ ਫਿਰ ਇਹ ਘਰ ਦੀ ਅਲਾਟਮੈਂਟ ਹੋ ਗਈ?
ਹਾਂਜੀ, ਉੱਥੇ ਦੀ ਜ਼ਮੀਨ ਔਰ ਉੱਥੇ ਦੇ ਘਰ ਦੇ ਬਦਲੇ Bhagt singh ਉਹਨਾਂ ਦਾ ਘਰ ਔਰ Bhagt singh ਦੀ ਜ਼ਮੀਨ ਅਲਾਟ ਹੋਈ।
ਅੱਛਾ ਅੱਛਾ ਜੀ।
ਹਾਂਜੀ।
ਜਿਹੜਾ ਤੁਹਾਡੇ ਵਾਲਾ ਘਰ ਹੈ ਉਹ ਉੱਥੇ Bhagt singh ਹੁਣਾਂ ਨੂੰ ਉਹਨਾਂ ਨੂੰ ਅਲਾਟ ਹੋਇਆ?
ਨਹੀਂ ਨਹੀਂ, ਸਾਨੂੰ ਉਹਦਾ ਨਹੀਂ ਪਤਾ, ਲੇਕਿਨ ਸਾਨੂੰ ਇਹ ਪਤਾ ਕਿ ਇਹ ਘਰ ਜਦੋਂ ਅਲਾਟ ਹੋਇਆ, ਇਹ ਸਾਨੂੰ ਘਰ Bhagt singh ਉਹਨਾਂ ਦਾ ਅਲਾਟ ਹੋਇਆ।
ਹਾਂਜੀ ਹਾਂਜੀ। ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਹੁਣ ਸਰ ਵੀ ਸ਼ਹੀਦ Bhagt singh?
ਨਹੀਂ, ਬਕਾਇਦਾ ਪਤਾ ਸੀਗਾ, ਇਹ ਟੌਪ ਪ੍ਰਾਇੋਰਟੀ ਤੇ ਘਰ ਮਿਲਿਆ, ਟੌਪ ਪ੍ਰਾਇੋਰਟੀ ਤੇ ਮਿਲੇ।
ਅੱਛਾ, ਪਤਾ ਸੀ। ਅੱਛਾ, ਟੌਪ ਪ੍ਰਾਇੋਰਟੀ ਤੇ।
ਮੇਰੇ ਦਾਦਾ ਜੀ ਇੰਡੀਆ ਦੇ ਪੜ੍ਹੇ ਲਿਖੇ ਸੀਗੇ ਔਰ ਲਿਵਰ ਦੇ ਹਕੀਮ ਸੀਗੇ ਉਹ, ਔਰ ਫੀ ਸਬੀਲਿੱਲਾਹ ਖਿਦਮਤ ਕੀਤੀ ਸੀ ਉਹਨਾਂ ਨੇ ਇੰਡੀਆ ਦੇ ਵਿੱਚ, ਤੇ ਉਹਨਾਂ ਦੀ ਖਿਦਮਤ ਨੂੰ ਵੇਖਦੇ ਹੋਏ ਘਰ ਔਰ ਜ਼ਮੀਨ ਜਿਹੜੀ ਹੈ ਉਹ ਦਿੱਤੀ ਗਈ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਨਾਲੇ ਆਲੇ ਦੁਆਲੇ ਤੋਂ ਹੀ ਪਤਾ ਲੱਗ ਜਾਂਦਾ ਨਾ ਵੀ ਘਰ ਕਿਹਦਾ।
ਫਿਰ ਮਤਲਬ ਉਸ ਤੋਂ ਬਾਅਦ 'ਚ ਤੁਸੀਂ ਉਦੋਂ ਤੋਂ ਹੀ ਸੰਭਾਲ ਕੇ ਰੱਖਿਆ ਜਾਂ ਗਵਰਨਮੈਂਟ ਵੱਲੋਂ ਫਿਰ ਐਂ ਹੋਇਆ ਵੀ ਇਹਨੂੰ ਸੰਭਾਲ ਕੇ?
ਹਾਂਜੀ, ਇਹ ਨਹੀਂ, ਗੌਰਮੈਂਟ ਵੱਲੋਂ ਕੋਈ ਨਹੀਂ ਜੀ, ਇਹ ਪ੍ਰਾਈਵੇਟਲੀ ਸਾਂਭਿਆ, ਜ਼ਾਤੀ ਤੌਰ ਤੇ ਸਾਂਭਿਆ ਹੋਇਆ, ਜ਼ਾਤੀ ਤੌਰ ਤੇ ਸਾਂਭਿਆ ਜੀ, ਗੌਰਮੈਂਟ ਦਾ ਕੋਈ ਰੋਲ ਨਹੀਂ ਹੈ।
ਅੱਛਾ ਅੱਛਾ, ਨਿੱਜੀ ਤੌਰ 'ਤੇ ਤੁਸੀਂ ਸਾਂਭਿਆ।
ਲੇਕਿਨ ਇਹ ਹੈ ਕਿ ਇਹ ਜ਼ਰੂਰ ਹੁੰਦਾ ਜਦੋਂ ਸਾਡੇ ਜੱਥੇ ਆਉਂਦੇ ਨੇ, ਜਿਸ ਤਰ੍ਹਾਂ ਹੁਣ ਮੇਲਾ ਸੀਗਾ, ਉੱਥੇ ਸਰਦਾਰ ਹਜ਼ਰਾਤ ਜਦੋਂ ਆਏ ਆ, 200-200 ਸਰਦਾਰ, 300-300, ਤੇ ਉਹਨਾਂ ਨੇ ਫਿਰ ਨਾਲ ਸਿਕਿਉਰਿਟੀ ਵਗੈਰਾ ਦਿੰਦੇ ਜ਼ਰੂਰ ਨਾਲ, ਤੇ ਲੇਕਿਨ ਇਹ ਹੈ ਕਿ ਘਰ ਨੂੰ ਸਾਂਭਣ ਵਿੱਚ ਗੌਰਮੈਂਟ ਦਾ ਕੋਈ ਰੋਲ ਨਹੀਂ ਹੈਗਾ, ਉਹ ਅਸੀਂ ਆਪ ਹੀ ਸਾਂਭਿਆ।
ਕਮਾਲ। ਹਾਂਜੀ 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 ਹਾਂਜੀ। ਠੀਕ ਹੈ ਜੀ। ਬਹੁਤ ਵੱਡਾ ਇਤਿਹਾਸ ਸੰਭਾਲ ਕੇ ਰੱਖਿਆ ਜੀ ਸੱਚੀ ਵਾਕਈ।
ਹਾਂ, ਕੋਸ਼ਿਸ਼ ਕੀਤੀ। ਤੀਸਰੀ ਪੀੜ੍ਹੀ ਹੈ ਜੀ ਮੇਰੀ।
ਅੱਛਾ, ਤੀਜੀ ਪੀੜ੍ਹੀ ਹੈ।
ਮੇਰੇ ਦਾਦਾ ਜੀ ਨੂੰ ਅਲਾਟ ਹੋਇਆ ਸੀ ਚੌਧਰੀ ਫਜ਼ਲ ਕਾਦਰ ਵਿਰਕ ਸਾਹਿਬ ਨੂੰ, ਉਹਨਾਂ ਦੀ 92 ਹੀ ਡੈਥ ਹੋਈ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਮੇਰੇ ਵਾਲਿਦ ਸਾਹਿਬ, ਉਹ ਸੀਨੀਅਰ ਐਡਵੋਕੇਟ ਸੀ ਲਾਹੌਰ ਹਾਈ ਕੋਰਟ ਦੇ, ਉਹ ਵੇਖਦੇ ਸਨ।
ਅੱਛਾ ਜੀ।
2016 'ਚ ਫਿਰ ਉਹਨਾਂ ਦੀ ਡੈਥ ਹੋ ਗਈ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਤੇ ਮੇਰਾ ਛੋਟਾ ਵੀਰ ਹੈ ਬਿਲਾਲ ਵਿਰਕ, ਅਸੀਂ ਦੋਨੇ ਮਿਲ ਕੇ ਇਸ ਘਰ ਨੂੰ ਵੇਖਦੇ ਹਾਂ।
ਅੱਛਾ ਜੀ। ਅੱਛਾ, ਤੀਜੀ ਪੀੜ੍ਹੀ ਹੁਣ ਤੁਹਾਡੀ।
ਤੀਜੀ ਪੀੜ੍ਹੀ ਹੈ।
ਇਹ ਘਰ ਹੈ ਜੀ। ਆਹ ਵੀ ਪੁਰਾਣਾ ਬਾਈ ਜੀ ਉਸ ਟਾਈਮ ਦਾ ਹੈਗਾ?
ਹਾਂਜੀ, ਇਹ ਦਰਵਾਜ਼ਾ ਉਸੇ ਦੌਰ ਦਾ ਹੈ, ਉਸੇ ਟਾਈਮ ਦਾ ਦਰਵਾਜ਼ਾ ਹੈ।
ਅੱਛਾ, ਦਰਵਾਜ਼ਾ ਉਸੇ ਟਾਈਮ ਦਾ ਹੈ ਪੁਰਾਣਾ। ਠੀਕ ਆ। ਦਰਖਤ?
ਇਹ ਬੇਰੀ ਦਾ ਦਰਖਤ Bhagt singh ਉਹਨਾਂ ਦੇ ਹੱਥ ਦਾ ਲੱਗਾ ਹੈ। ਇਹ ਵੀ 1917 ਦਾ ਤਕਰੀਬਨ ਲੱਗਾ, ਇਹਦੇ ਛਾਂ ਥੱਲੇ ਉਹ ਬੈਠਾ ਵੀ ਕਰਦੇ ਸੀਗੇ।
ਅੱਛਾ, ਇਹ ਉਹਨਾਂ ਨੇ ਹੱਥ ਦੀ ਬੇਰੀ ਲਾਈ ਹੋਈ ਹੈ। ਅੱਛਾ ਜੀ, 1917 ਦੀ ਹੈ।
ਹਾਂਜੀ, 1917 ਦੀ।
ਤੇ ਇਹ ਦੇਖੋ ਜੀ, ਆ ਪੁਰਾਣਾ ਗਾ। ਇਹ ਵੀ ਉਹਨਾਂ ਦੀ ਆ ਸਾਈਡ ਵਾਲਾ ਜੀ?
ਆ ਵੀ ਏਰੀਆ ਆਪਣਾ ਹੀ ਸਾਰਾ।
ਅੱਛਾ, ਇਹ ਆਪਣੇ।
ਇਹ ਟੋਟਲ ਜਗ੍ਹਾ 3.5 ਕਨਾਲ ਹੈ ਸਾਡੀ।
ਅੱਛਾ, 3.5 ਕਨਾਲ ਇਹ ਜਗ੍ਹਾ ਹੈ।
ਲੇਕਿਨ ਉਹ ਫਿਰ ਪੁਰਾਣੇ ਦੌਰ 'ਚ ਰਿਵਾਜ ਹੁੰਦਾ ਸੀ, ਕਮਰੇ ਦੋ ਤਿੰਨ ਹੀ ਹੁੰਦੇ ਸੀਗੇ, ਅਹਾਤੇ ਖੁੱਲੇ ਹੋਇਆ ਕਰਦੇ ਸੀ, ਸੇਨ ਜਿਹਨੂੰ ਵਿਹੜੇ ਕਹੀਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਫਿਰ ਦੋ ਕਮਰੇ ਅਸੀਂ ਉਸੇ ਹਾਲਤ 'ਚ ਮੌਜੂਦ ਨੇ, ਸਾਂਭ ਲਿਆ ਇਹਨਾਂ ਨੂੰ।
ਤੇ ਹੁਣ ਤੁਹਾਨੂੰ ਜੀ ਅਗਲੇ ਜਿਹੜੇ ਦੋ ਕਮਰੇ ਦਿਖਾਉਣੇ ਆ। ਹਾਂਜੀ।
ਆਓ ਜੀ,
ਇਹ ਜੀ ਘਰ ਹੈ ਉਹਨਾਂ ਦਾ ਪੁਰਾਣਾ।
ਇਹ ਦੇਖੋ ਨਾ ਤੁਸੀਂ, ਸੀੜੀਆਂ ਥੱਲੇ ਉਤਰ ਰਹੇ ਆ।
ਹਾਂਜੀ।
ਜਦੋਂ ਇਹ ਕਮਰੇ ਬਣੇ ਹੋਣਗੇ ਉਦੋਂ ਸੀੜੀਆਂ ਚੜ੍ਹ ਕੇ ਅੰਦਰ ਜਾਂਦੇ ਸੀ।
ਅੱਛਾ।
ਜ਼ਮੀਨ ਦਾ ਭਰਤ ਪੈ ਪੈ ਕੇ ਉੱਪਰ ਤੋਂ ਉੱਚਾ ਹੁੰਦਾ ਗਿਆ ਔਰ ਇਹ ਫਿਰ ਘਰ ਨੀਵਾਂ ਹੋ ਗਿਆ।
ਹੂੰ। ਹੁਣ ਇਹ ਘਰ ਨੀਵਾਂ ਹੋ ਗਿਆ ਮਤਲਬ।
ਤੇ ਇਹ ਜਿਹੜੇ ਜਿਹੜੇ ਕਮਰੇ ਨੇ, ਇਹ ਦੋ ਕਮਰਿਆਂ ਦਾ ਜੀ ਪੁਰਾਣੇ ਦੌਰ 'ਚ ਰਿਵਾਜ ਸੀ, ਕਮਰੇ ਦੋ ਤੇ ਨਹੀਂ ਹੁੰਦੇ, ਵਿਹੜੇ ਖੁੱਲੇ ਹੁੰਦੇ ਸੀਗੇ, ਜਿੱਥੇ ਮਾਲ ਡੰਗਰ ਬੱਧਾ ਹੈ, ਕੋਈ ਬਾਲਣ ਵਾਸਤੇ ਲੱਕੜ ਦਾ ਇੰਤਜ਼ਾਮ ਹੈ, ਕੋਈ ਮੰਜੀਆਂ ਡੱਠੀਆਂ ਹੋਈਆਂ ਨੇ, ਤੇ ਖਵਾਤੀਨ ਵਾਸਤੇ ਹੁੰਦੇ ਸੀ, ਲੇਡੀਜ਼ ਵਾਸਤੇ ਦੋ ਕਮਰੇ ਜਿਹੜੇ।
ਦੋ ਕਮਰਿਆਂ ਦੀ ਹੈ ਜੀ ਇਹ? ਹਾਂਜੀ। ਹਾਂਜੀ। ਹੂੰ। ਹਾਂਜੀ।
ਤੇ ਇਹ ਉਹ ਕਮਰੇ ਨੇ।
ਕਦੋਂ ਦਾ ਜੀ ਇਹ ਘਰ?
ਇਹ ਦੇਖੋ ਨਾ ਜੀ, ਇਹ ਫੈਮਿਲੀ 1896 ਦੇ ਵਿੱਚ ਖਟਕਰ ਕਲਾਂ, Bhagt singh ਹੋਣਾ ਦਾ ਪਿੰਡ ਖਟਕਰ ਕਲਾਂ ਇੰਡੀਆ 'ਚ, ਤੇ ਉੱਥੋਂ ਇਹ ਫੈਮਿਲੀ ਫਿਰ 1896 ਜਦੋਂ ਨਹਿਰਾਂ ਕੱਢੀਆਂ, ਉਦੋਂ ਇਹ ਫੈਮਿਲੀ ਉੱਥੋਂ ਇੱਧਰ ਆਈ, ਬਾਹਰ ਆਬਾਦ ਹੋਈ ਜਦੋਂ, ਤੇ ਉਦੋਂ ਇਹ ਫੈਮਿਲੀ ਇਸ ਅਹਾਤੇ 'ਚ ਆ ਕੇ ਆਬਾਦ ਹੋਈ।
ਹਾਂਜੀ। ਹੂੰ। ਠੀਕ ਹੈ ਜੀ। ਹੂੰ। ਅੰਗਰੇਜ਼ਾਂ ਨੇ ਇੱਥੇ। ਹੂੰ ਹੂੰ।
ਇਹ ਪਿੰਡ ਵੀ ਇਹਨਾਂ ਨੇ ਖੁਦ ਸਿਲੈਕਟ ਕੀਤਾ, ਕਿਉਂਕਿ Bhagt singh ਉਹਨਾਂ ਦੇ ਫਾਦਰ ਵੀ ਬਾਗੀ ਸੀਗੇ, ਉਹ ਵੀ ਅੰਗਰੇਜ਼ ਦੇ ਖਿਲਾਫ ਸੀ, ਲੇਕਿਨ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਦਾ ਪੁੱਤਰ ਐਡਾ ਵੱਡਾ ਬਾਗੀ ਬਣੇਗਾ।
ਅੱਛਾ ਜੀ, ਮਤਲਬ ਇਹਨਾਂ ਨੇ। ਅੱਛਾ ਜੀ।
ਇਹ ਦੇਖੋ ਨਾ, ਮੇਨ ਰੋਡ ਤੋਂ 3 3.25 ਮੀਲ ਅੰਦਰ ਹੈ ਪਿੰਡ।
ਠੀਕ ਹੈ ਜੀ। ਅੱਛਾ ਜੀ।
ਉਦੋਂ ਟਰਾਂਸਪੋਰਟ ਕੋਈ ਸਿੱਧੀ ਆਂਦੀ ਨਹੀਂ ਸੀ ਇੱਥੇ।
ਅੱਛਾ ਜੀ।
ਇਹ ਹੁਣ ਭਾਵੇਂ ਸੜਕ ਬਣ ਗਈ ਹੈ, ਦੇਖ ਲਓ, ਫਿਰ ਵੀ ਟਾਈਮ ਤੇ ਲੱਗਦਾ ਹੈ। ਉਹ ਫਿਰ ਜਦੋਂ Bhagt singh ਹੋਣੀ ਵੱਡੇ ਹੋਏ, ਇਹਨਾਂ ਤਹਿਰੀਕਾਂ ਦਾ ਆਗਾਜ਼ ਕੀਤਾ ਔਰ ਗੋਰਿਆਂ ਨਾਲ ਟੱਕਰ ਲਈ, ਮੱਥਾ ਲਾਇਆ ਜਦੋਂ, ਤੇ ਇਹਨੂੰ ਅਕਸਰ ਪੁਲਿਸ ਪੈਂਦੀ ਸੀਗੀ।
ਹਾਂਜੀ। ਹੂੰ। ਹੂੰ।
ਉਹ ਜਦੋਂ ਪੁਲਿਸ ਪੈਂਦੀ ਸੀ, ਇਹ ਵੇਖ ਲੈਂਦੇ ਸੀ ਦੂਰੋਂ ਹੀ।
ਅੱਛਾ ਜੀ।
ਰਾਹ ਤੇ ਇਹੀ ਜੀ ਸੜਕ ਨਹੀਂ ਸੀ ਹੁੰਦੀ, ਰਾਹ ਕੱਚਾ ਹੁੰਦਾ ਸੀ।
ਅੱਛਾ ਜੀ, ਵੀ ਪਿੰਡ ਨੂੰ ਪੁਲਿਸ ਆ ਗਈ।
ਪਿੰਡ ਨੂੰ ਪੁਲਿਸ ਆ ਗਈ ਤੇ ਇਹ ਫਿਰ ਅੱਗੇ ਪਿੱਛੇ ਹੋ ਜਾਂਦੇ ਸੀਗੇ ਖੇਤਾਂ 'ਚ।
ਖੇਤਾਂ ਚੋਂ ਇੱਧਰ ਉੱਧਰ ਲੰਘ ਜਾਂਦੇ ਸੀ।
ਇਸ ਵਾਸਤੇ ਇਹਨਾਂ ਨੇ ਪਿੰਡ ਸਿਲੈਕਟ ਕੀਤਾ ਸੀ, ਇਹ ਮੇਨ ਰੋਡ ਤੋਂ ਅੰਦਰ ਸੀ ਪਿੰਡ।
ਮਤਲਬ ਉਹਨਾਂ ਦੇ ਪਿਤਾ ਜੀ ਨੇ ਵੀ ਆਪਣੇ ਵਾਸਤੇ ਉਹ ਹਿਸਾਬ ਨਾਲ ਸਿਲੈਕਟ ਕੀਤਾ ਸੀ।
ਬਿਲਕੁਲ, ਲੇਕਿਨ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ Bhagt singh ਐਡਾ ਵੱਡਾ ਬਾਗੀ ਬਣੇਗਾ। ਔਰ ਇਸ ਮਤਲਬ ਅੰਗਰੇਜ਼ਾਂ ਨੇ ਬੜਾ ਲਾਲਚ ਦਿੱਤਾ। ਉਹਨਾਂ ਕਿਹਾ ਤੁਸੀਂ ਸਾਡੇ ਕੋਲ ਜ਼ਮੀਨ ਲੈ ਲਓ, ਜਿੰਨੀ ਜ਼ਮੀਨ ਤੈਨੂੰ ਚਾਹੀਦੀ ਹੈ, ਤੈਨੂੰ ਇੱਥੋਂ ਸਾਹੀਵਾਲ ਮਿੰਟਗੋਮਰੀ ਤੱਕ ਜ਼ਮੀਨ ਦਿੰਦੇ ਆ, ਤੂੰ ਸਾਡੇ ਮਾਮਲਾ ਚ ਆਉਣਾ ਛੱਡ ਦੇ, ਤੂੰ ਜਿਹੜੀ ਸਾਡੇ ਵਾਸਤੇ ਅੜਫਸ ਪੈਦਾ ਕਰ ਰਿਹਾ ਨਾ, ਇਹ ਨਾ ਕੰਮ ਕਰ।
ਹੂੰ। ਹੂੰ। ਅੱਛਾ ਜੀ। ਅੱਛਾ ਜੀ। ਹੂੰ।
ਇਹਨਾਂ ਨੇ ਕਿਹਾ ਸੀ, ਲਾਲਚ ਦਿੱਤਾ ਸੀ, ਇਹਨਾਂ ਕਿਹਾ ਜ਼ਮੀਨ ਉਹ ਜਿਹੜੀ ਮੇਰੇ ਬਾਪ ਦੀ,
ਅੱਛਾ, Bhagt singh ਨੂੰ ਲਾਲਚ ਦਿੱਤਾ ਹੈ। ਹੂੰ।
ਹੂੰ
ਮੈਨੂੰ ਉਸ ਤੋਂ ਇਲਾਵਾ ਇੱਕ ਇੰਚ ਦੀ ਵੀ ਲੋੜ ਨਹੀਂ ਹੈਗੀ।
ਹੂੰ
ਫਿਰ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਕਿਹਾ ਸੀਗਾ ਕਿ ਤੁਸੀਂ ਜਿਹੜਾ ਮਰਡਰ ਕੀਤਾ ਹੈ ਨਾ, ਮੈਂ ਤੁਹਾਡਾ ਵਕੀਲ ਬਣ ਜਾਣਾ, ਮੈਂ ਤੁਹਾਨੂੰ ਬਚਾ ਲਾਂਗਾ, ਸਿਰਫ ਤੁਸੀਂ ਆਪਣਾ ਬਿਆਨ ਚੇਂਜ ਕਰਨਾ ਹੈ।
ਹੂੰ
ਤੁਸੀਂ ਇਹ ਕਹਿਣਾ ਹੈਗਾ ਕਿ ਜਿਹੜਾ ਤੁਸੀਂ ਇਹ ਕਹਿੰਦੇ ਪਏ ਨਾ JS Saunders ASP ਗੋਰਾ ਪੁਲਿਸ ਅਫਸਰ ਮਾਰਿਆ ਸੀਗਾ, ਉਹ ਤੁਸੀਂ ਸਿਰਫ ਇਹ ਬਿਆਨ ਦੇਣਾ ਕਿ ਗਲਤੀ ਨਾਲ ਮੇਰੇ ਕੋਲ ਮਰਡਰ ਹੋ ਗਿਆ, ਮੈਂ ਇਰਾਦਤਨ ਨਹੀਂ ਮਾਰਿਆ।
ਹੂੰ ਹੂੰ ਅੱਛਾ ਅੱਛਾ।
ਤੇ ਇਹਨਾਂ ਨੇ ਕਿਹਾ ਸੀ ਮੈਂ ਕਿਉਂ ਝੂਠ ਬੋਲਾਂ, ਮੈਂ ਉਹਨੂੰ ਲੱਭ ਕੇ ਮਾਰਿਆ, ਉਹਨੂੰ ਥੜਾ ਮਾਰ ਕੇ ਮਾਰਿਆ, ਤੇ ਮੈਨੂੰ ਇਹਦੇ ਤੇ ਕੋਈ ਪਛਤਾਵਾ ਵੀ ਨਹੀਂ ਹੈ, ਨਾ ਮੈਂ ਇਸ ਤੇ ਪਰੇਸ਼ਾਨ ਹਾਂ, ਤੇ ਜਿਹੜਾ ਮੌਤ ਆ ਇਹ ਮੇਰੀ ਦੁਲਹਨ ਹੈ ਔਰ ਮੈਂ ਫੰਦਾ ਚੁੰਮ ਕੇ ਆਪਣੇ ਗਲੇ ਦੇ ਵਿੱਚ ਪਾਵਾਂਗਾ।
ਹੂੰ ਹੂੰ ਹਾਂਜੀ ਹਾਂਜੀ।
ਤੇ ਆਹ Bhagt singh ਜੀ ਦੇ ਮਾਤਾ ਪਿਤਾ ਦੀ ਤਸਵੀਰ ਹੈ। ਹੁਣ ਤੱਕ ਆਪਾਂ ਲੇਖਾਂ 'ਚ ਪੜ੍ਹਦੇ ਰਹੇ ਹਾਂ, ਪਰ ਕਦੇ ਦੇਖੀ ਨਹੀਂ ਸੀਗੀ ਤਸਵੀਰ, ਮਤਲਬ ਨਾਮ ਵੀ ਪਤਾ ਸੀਗਾ।
ਹਾਂਜੀ, ਕਿਸ਼ਨ ਸਿੰਘ ਨਾਮ ਪੜ੍ਹਦੇ ਰਹੇ ਸੀਗੇ, ਕਿਸ਼ਨ ਸਿੰਘ।
ਹਾਂਜੀ।
ਤੇ ਇਹ ਮਾਤਾ, ਇਹ ਵਿਚਾਲੇ Bhagt singh ਜੀ ਦੀ ਹੈ ਤੇ ਆ Bhagt singh ਮਾਤਾ ਦੀ ਵਿਦਿਆਵਤੀ, ਉਹਨਾਂ ਦੀ ਮਾਤਾ ਜੀ ਦੀ ਤਸਵੀਰ ਲੱਗੀ ਹੋਈ ਹੈ। ਤੇ ਅੰਦਰਲੇ ਪਾਸੇ ਹੋਰ ਵੀ ਤਸਵੀਰਾਂ ਲੱਗੀਆਂ ਹੋਈਆਂ ਗੀਆਂ।
ਇਸ ਘਰ 'ਚ ਦੇਖੋ, ਉਹ ਜਿਹੜਾ ਕਮਰਾ ਉਹ 'ਚ ਜਨਮ ਹੋਇਆ Bhagt singh ਉਹਨਾਂ ਦਾ, ਇਸ ਕਮਰੇ 'ਚ ਜਨਮ ਹੋਇਆ ਸੀ।
ਅੱਛਾ, ਇਹ ਕਮਰੇ 'ਚ ਜਨਮ ਹੋਇਆ।
ਇਸ
ਇਹ ਅਗਲਾ ਕਮਰਾ ਹੈ ਜੀ, ਜਿਹੜੇ ਕਮਰੇ 'ਚ ਸ਼ਹੀਦ Bhagt singh ਹੁਣਾਂ ਦਾ ਜਨਮ ਹੋਇਆ ਹੈਗਾ।
ਕਮਰੇ ਨੂੰ Bhagt singh ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ।
ਅੱਛਾ, ਇਹ ਕਮਰੇ 'ਚ ਜਨਮ ਹੋਇਆ।
ਬਹੁਤ ਵੱਡਾ ਇਹ ਕਮਰਾ, ਦੇਖਣ ਨੂੰ ਛੋਟਾ ਜਿਹਾ ਕੀ ਹੈ, 12 ਬਾਈ 12 ਦਾ ਹੋਏਗਾ, ਲੇਕਿਨ ਇਹ ਬਹੁਤ ਵੱਡਾ ਤਾਰੀਖੀ ਕਮਰਾ ਹੈ।
ਹਾਂਜੀ ਹਾਂਜੀ। ਹੂੰ
ਔਰ ਦੇਖੋ ਪੂਰੀ ਦੁਨੀਆ ਦੇ ਮਹਿਮਾਨ ਇੱਕ ਦੋ ਕਮਰਿਆਂ ਨੂੰ ਵੇਖਣ ਵਾਸਤੇ ਆਉਂਦੇ ਨੇ।
ਹੂੰ ਵਾਹ। ਅੱਛਾ ਜੀ।
ਇਹ ਉਸ ਦੌਰ 'ਚ CID inspector ਜਿਹੜੇ ਸੀਗੇ ਹੁਣ, ਹਾਂ ਪੰਨੂ ਸਾਹਿਬ, ਇਹ ਉਹਨੇ ਤਫਤੀਸ਼ ਕਰ ਰਹੇ ਆ, ਪੰਨੂ ਸਾਹਿਬ ਸੀਗੇ, ਇਹ CID inspector ਸੀ।
ਅੱਛਾ, ਇਹ CID inspector ਬੈਠੇ ਕੋਲੇ। ਕੀ ਨਾਮ ਹੈ ਇਹਨਾਂ ਦਾ? ਪੰਨੂ ਸਾਹਿਬ।
ਉਹਨਾਂ ਦੀ ਲਾਹੌਰ ਅਨਾਰਕਲੀ ਪੁਲਿਸ ਸਟੇਸ਼ਨ ਦੀ ਤਸਵੀਰ ਹੈ।
ਇਸ ਅਨਾਰਕਲੀ ਪੁਲਿਸ ਸਟੇਸ਼ਨ ਉੱਥੇ ਖਿੱਚੀ ਹੋਈ ਹੈ।
ਹਾਂਜੀ, ਉੱਥੇ ਤਸਵੀਰ ਹੈ, ਉੱਥੇ ਦੀ ਖਿੱਚੀ, ਕਿਉਂਕਿ ਹਰ ਕੈਦੀ ਦਾ ਇੱਕ ਰਿਕਾਰਡ ਹੁੰਦਾ ਸੀ।
ਹੂੰ
ਇਹ ਤਸਵੀਰ ਸ਼ਾਇਦ ਸਾਨੂੰ ਦੇਖਣ ਨੂੰ ਨਾ ਮਿਲਦੀ।
ਅੱਛਾ ਜੀ।
ਇਹ ਤਸਵੀਰ Bhagt singh ਦੇ ਫਾਦਰ ਨੇ ਪੁਲਿਸ ਰਿਕਾਰਡ ਦਾ ਹਿੱਸਾ ਸੀ ਇਹ ਤਸਵੀਰ, ਇਹ ਪੁਲਿਸ ਰਿਕਾਰਡ ਚੋਂ ਕਢਾਈ ਸੀ।
ਅੱਛਾ ਜੀ। ਅੱਛਾ, ਉੱਥੋਂ ਕਢਾਈ ਸੀ, ਤਾਂ ਕਰਕੇ ਸਭ ਤੋਂ ਜ਼ਿਆਦਾ ਪਪੂਲਰ ਵਾਇਰਲ ਇਹੀ ਹੈ।
ਹਾਂ, ਵਰਨਾ ਸਾਨੂੰ ਆਈਡੀਆ ਹੀ ਨਾ ਹੁੰਦਾ Bhagt singh ਉਹਨਾਂ ਦੀ ਪਰਸਨੈਲਿਟੀ ਕੈਸੀ ਸੀ। ਵੈਲ ਫਿਰ ਤੁਸੀਂ ਇਹ ਦੇਖੋ ਕਿਵੇਂ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਪਏ ਨੇ, ਕੋਈ ਉਹਨਾਂ ਨੂੰ ਡਰ ਖੌਫ ਨਹੀਂ ਹੈ, ਕੋਈ ਉਹਨਾਂ ਨੂੰ ਪਰਵਾਹ ਨਹੀਂ ਹੈ।
ਹਾਂਜੀ ਹਾਂਜੀ।
ਵਰਨਾ ਇਹ ਫਰੰਗੀਆਂ ਦਾ ਦੌਰ ਸੀ, ਜਦੋਂ ਕਿ ਫਰੰਗੀ ਜਿਹੜੇ ਅੰਗਰੇਜ਼ ਪੁਲਿਸ ਸੀਗੀ, ਜਦੋਂ ਪਿੰਡਾਂ 'ਚ ਜਾਂਦੀ ਸੀ ਨਾ ਤੇ ਲੋਕ ਡਰ ਜਾਂਦੇ ਸੀ, ਲੋਕ ਘਰਾਂ 'ਚੋਂ ਨਹੀਂ ਸੀ ਨਿਕਲਦੇ, ਇੰਨਾ ਇਹਨਾਂ ਦਾ ਖੌਫ ਸੀਗਾ।
ਹੂੰ ਹੂੰ ਹਾਂਜੀ।
ਲੇਕਿਨ ਉਹਨਾਂ ਨੂੰ ਕੋਈ ਬਿਲਕੁਲ, ਉਹਨਾਂ ਦੇਖੋ ਨਾ ਅੱਖ 'ਚ ਅੱਖ ਪਾ ਕੇ ਗੱਲ ਕਰ ਰਹੇ ਆ, ਕੋਈ ਉਹਨਾਂ ਨੂੰ ਡਰ ਖੌਫ ਨਹੀਂ ਹੈਗਾ।
ਤੇ ਆਹ ਤਸਵੀਰ ਇਹ ਜੇ ਅੱਛਾ, ਹੈਂਡ ਪੇਂਟਿੰਗ ਹੈ, ਇਹ ਬਾਅਦ ਚੋਂ ਬਣੀ ਹੈ।
ਇਹ ਹੈਂਡ ਪੇਂਟਿੰਗ ਹੈ, ਇਹ 'ਚ ਸਿਰਫ ਦਿਖਾਇਆ ਗਿਆ ਕਿ ਇਹਨਾਂ ਨੂੰ ਪੜ੍ਹਨ ਲਿਖਣ ਦਾ ਸ਼ੌਕ ਸੀ। ਜਿਹੜਾ ਤੁਸੀਂ ਬੈਟਰ ਕਲਾਸ ਕਹਿੰਦੇ ਹੋ, ਕੈਦੀਆਂ ਨੂੰ ਬੀ ਕਲਾਸ ਮਿਲਦੀ ਹੈ, ਜਿਹੜਾ ਪੜ੍ਹਿਆ ਲਿਖਿਆ ਕੈਦੀ ਹੁੰਦਾ ਹੈ ਨਾ ਉਹਨੂੰ ਬੀ ਕਲਾਸ ਮਿਲਦੀ ਹੈ।
ਹੂੰ ਹਾਂਜੀ ਹਾਂਜੀ ਹਾਂਜੀ
ਇਹਨਾਂ ਦਾ ਕਹਿਣਾ ਇਹ ਸੀਗਾ ਕਿ ਜਿਹੜਾ ਪੜ੍ਹਿਆ ਲਿਖਿਆ ਕੈਦੀ ਹੈ ਜਾਂ ਜਿਹਦਾ ਵੀ ਜੋ ਮਜ਼ਹਬ ਹੈ ਉਹਨੂੰ ਉਹਦੇ ਮਜ਼ਹਬ ਤੋਂ ਮੁਤਲਕ ਕਿਤਾਬ ਜਾਂ ਅਖਬਾਰ ਜੋ ਵੀ ਉਹਨੂੰ ਮਿਲਣਾ ਚਾਹੀਦਾ।
ਹਾਂਜੀ। ਹੂੰ ਠੀਕ ਹੈ ਜੀ।
ਇਹ ਫਿਰ ਇਹਨਾਂ ਨੇ ਮਤਲਬ ਇਹ ਕਿਤਾਬ ਪੜ੍ਹਦੇ ਹੋਇਆਂ ਬੇੜੀ ਲੱਗੀ ਇਹਨਾਂ ਦੀ ਫੋਟੋ ਹੈਗੀ ਹੈ।
ਇਹਦੇ ਬਾਕੀ ਇਹ ਗਦਰੀ ਬਾਬਿਆਂ ਦੀਆਂ ਪੁਰਾਣੀਆਂ ਤਸਵੀਰਾਂ ਸਾਰੀਆਂ।
ਹਾਂਜੀ, ਇਹ ਦੇਖੋ, ਇਹ ਗਦਰੀ ਬਾਬਾ, ਹਾਂਜੀ, ਇਹ ਗਦਰ ਅਖਬਾਰ, ਇਹ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਸੀ Bhagt singh ਉਹਨਾਂ ਨੇ, ਗਦਰ ਪਾਰਟੀ।
ਅੱਛਾ, ਹਾਂਜੀ। ਅੱਛਾ, ਇਹ ਗਦਰ ਅਖਬਾਰ ਹੈ। ਕਦੋਂ ਦਾ ਇਹ ਗਦਰ ਅਖਬਾਰ?
ਇਹ 1914 ਦਾ ਜੀ, ਇਹ ਦੇਖੋ, ਤੇ 1914 ਦਾ ਅਖਬਾਰ ਹੈ।
1914 ਦਾ। ਠੀਕ ਹੈ। ਆ ਬਾਕੀ ਬਾਬਾ ਗੁਰਦਿੱਤ ਸਿੰਘ ਦੀ ਆ ਗਈ।
ਤੇ ਇਹ ਜਿਹੜਾ ਤੁਹਾਨੂੰ ਇਹ, ਹਾਂਜੀ, ਇਹ ਸਾਰੇ ਪਤਾ ਕੀ ਹੈ, ਇਹ ਸਾਰੇ ਉਹ ਸਰਦਾਰ ਹਜ਼ਰਾਤ ਨੇ ਜਾਂ ਉਹ ਮੁਸਲਮਾਨ ਨੇ ਵਿੱਚ ਤਸਵੀਰਾਂ ਜਿਹੜੇ ਕਿ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਦੇ ਪਏ ਸੀ।
ਹਾਂਜੀ ਹਾਂਜੀ ਹਾਂਜੀ। ਆ ਸਾਹਮਣੇ ਜਿਹੜੀ ਤਸਵੀਰ ਲੱਗੀ ਹੈ ਸ਼ਹੀਦ Bhagt singh ਦੀ, ਦਾ ਛੋਟੇ ਹੁੰਦੇ ਦੀਵਾਲੀ ਵੇਲੇ ਬੜੇ ਪੋਸਟਰ ਖਰੀਦੇ ਹੈ।
ਸਾਡੇ ਘਰੇ ਵੀ ਪਈਆਂ ਬਹੁਤ।
ਤੇ ਹਾਂ, ਇਹਦੇ ਥੱਲੇ ਲਿਖਿਆ ਕਿੱਥੇ ਜਾਏਗਾ ਫਰੰਗੀਆ ਬਚ ਕੇ, ਹੱਥ ਪਾ ਕੇ ਅਣਖਾਂ ਨੂੰ, ਥੱਲੇ ਲਿਖਿਆ ਹੁੰਦਾ ਸੀਗਾ ਇਹਦੇ।
ਤੇ ਆ ਸ਼ਾਮ ਸਿੰਘ ਅਟਾਰੀ ਵਾਲਾ ਜੀ ਦੀ ਵੀ ਇਹਦੇ ਅੰਦਰ ਤਸਵੀਰ ਲੱਗੀ ਹੋਈ ਹੈ। ਸਿੱਖ ਹਿਸਟਰੀ ਨਾਲ ਵੀ ਜਿਹੜੇ ਕੁਝ ਸੰਬੰਧਿਤ ਹੈ ਉਹਨਾਂ ਦੀਆਂ ਤਸਵੀਰਾਂ ਵੀ ਇੱਥੇ ਹੈਗੀਆਂ।
ਆ ਬਾਬਾ ਸੋਹਣ ਸਿੰਘ ਭਕਨਾ ਜੀ ਦੀ।
ਆ ਬਾਬਾ ਸੋਹਣ ਸਿੰਘ ਭਕਨਾ ਜੀ, ਇਹ ਵੀ ਗਦਰ ਲਹਿਰ ਸੀਗੇ ਬਾਬਾ ਸੋਹਣ ਸਿੰਘ ਭਕਨਾ, ਤੇ ਇਹਨਾਂ ਦੀ ਵੀ ਤਸਵੀਰ ਅੰਦਰ ਲਾਈ ਹੋਈ।
ਇਹ ਲਾਹੌਰ ਅਨਾਰਕਲੀ ਪੁਲਿਸ ਸਟੇਸ਼ਨ ਉਹਨਾਂ ਦੀ ਗ੍ਰਿਫਤਾਰੀ ਦੀ ਤਸਵੀਰ ਹੈ, ਉਸ ਤੋਂ ਮੁਤਲਕਾ ਹੀ FIR ਹੋਈ ਸੀ।
ਅੱਛਾ, ਇਹ FIR ਦੀ ਤਸਵੀਰ ਹੈ।
ਹਾਂਜੀ, FIR ਤਸਵੀਰ ਹੈ।
ਆ ਕਾਮਾਗਾਟਾ ਮਾਰੂ ਦੇ ਨਾਲ ਸੰਬੰਧਿਤ ਨਾ ਬਜਬਜ ਘਾਟ ਤੇ ਆਇਆ ਸੀਗਾ ਇਹ ਜਹਾਜ਼, ਤੇ 29/9/1914 ਤੇ ਕੈਨੇਡਾ ਦੀ ਧਰਤੀ ਤੋਂ ਇਹਨੂੰ ਵਾਪਸ ਕਰਤਾ ਸੀਗਾ। ਕਾਮਾਗਾਟਾ ਮਾਰੂ ਬੜੀ ਪ੍ਰਸਿੱਧ ਮਤਲਬ ਆਪਣੀ ਕਹਾਣੀ ਰਹੀ ਹੈਗੀ। ਤੇ ਇਹ ਵੀ ਓਰੀਜਨਲ ਤਸਵੀਰਾਂ ਕਾਮਾਗਾਟਾ ਮਾਰੂ ਦੀਆਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਕਿ ਕਾਮਾਗਾਟਾ ਮਾਰੂ 'ਚ ਕੌਣ ਕੌਣ ਗਿਆ। ਤੇ ਇਹ ਬਾਬਾ ਗੁਰਦਿੱਤ ਸਿੰਘ ਜੀ ਨੇ ਆ ਸਾਹਮਣੇ ਖੜੇ ਹੈ, ਤੇ ਕਾਮਾਗਾਟਾ ਮਾਰੂ ਜਹਾਜ਼ ਇਹਨਾਂ ਨੇ ਲਿਆ ਸੀਗਾ। ਇਹਨਾਂ ਦੇ ਵੀ ਸਾਰਿਆਂ ਨੂੰ ਬਜਬਜ ਘਾਟ ਕਲਕੱਤੇ, ਉਹਦਾ ਵੀ ਅਸੀਂ ਵਲੌਗ ਪਾਇਆ ਹੈ। ਬਜਬਜ ਘਾਟ ਕਲਕੱਤੇ 'ਚ ਇਹਨਾਂ ਨੂੰ ਸ਼ਹੀਦ ਕਰਤਾ ਸੀਗਾ ਗੋਲੀਆਂ ਮਾਰ ਕੇ ਜਦੋਂ ਅੰਗਰੇਜ਼ਾਂ ਜਦੋਂ ਉੱਥੋਂ ਵਾਪਸ ਆ ਗਏ ਸੀਗੇ। ਰਣਧੀਰ ਸਿੰਘ, ਇਹਨਾਂ ਨੇ ਵੀ ਜੇਲ੍ਹ ਚਿੱਠੀਆਂ ਲਿਖਿਆ ਹੈਗਾ। ਸ਼ਹੀਦ ਭਗਤ ਸਿੰਘ ਜੀ ਦਾ ਜ਼ਿਕਰ ਕਰਦੇ ਰਹੇ ਹੈ ਇਹ ਆਪਦੀਆਂ ਜੇਲ੍ਹ ਚਿੱਠੀਆਂ 'ਚ। ਇਹਨਾਂ ਦੀ ਕਿਤਾਬ ਹੀ ਛਪੀ ਸੀ ਭਾਈ ਰਣਧੀਰ ਸਿੰਘ ਨਰੰਗਵਾਲ। ਤੇ ਇਤਿਹਾਸ ਜਿਨ੍ਹਾਂ ਜਿਨ੍ਹਾਂ ਨੇ ਨਾ ਕਿਤਾਬਾਂ ਪੜ੍ਹੀਆਂ ਹੋਣੀਆਂ ਤੇ ਉਹਨਾਂ ਨੂੰ ਪਤਾ ਹੋਣਾ ਸਾਰਾ। ਕਿਸ਼ੋਰੀ ਲਾਲ ਤੇ ਕੇਹਰ ਸਿੰਘ ਮਰਹਾਨਾ ਤੇ ਇਸ ਤਰ੍ਹਾਂ ਦੀਆਂ ਸਾਰੀਆਂ ਤਸਵੀਰਾਂ ਲੱਗੀਆਂ। ਸੁਭਾਸ਼ ਚੰਦਰ ਬੋਸ ਜੀ ਦੀ ਵੀ ਤਸਵੀਰ ਇੱਥੇ ਲੱਗੀ ਹੋਈ ਹੈਗੀ, ਤੇ ਇਹਨਾਂ ਦੀ ਪੁਰਾਣੀ ਤਸਵੀਰ ਹੈਗੀ। ਇਹਨਾਂ ਨੇ ਜਿਹੜੀ ਆਜ਼ਾਦ ਹਿੰਦ ਫੌਜ ਖੜੀ ਕੀਤੀ ਸੀ, ਅੰਗਰੇਜ਼ਾਂ ਦੇ ਖਿਲਾਫ ਲੜੇ ਸੀਗੇ, ਤੇ ਸਿੰਗਾਪੁਰ ਤੋਂ ਸੈਕੰਡ ਵਰਲਡ ਵਾਰ ਦੇ ਟਾਈਮ ਇਹਨਾਂ ਨੇ ਸਿੰਗਾਪੁਰ ਤੋਂ ਸਟਾਰਟ ਕੀਤੀ ਸੀ ਜਿਹੜੀ ਬਗਾਵਤ ਸੀਗੀ। ਤੇ ਉਹ ਆ ਭਗਤ ਸਿੰਘ ਜੀ ਦੀ ਪੁਰਾਣੀ ਤਸਵੀਰ ਇੱਕ ਨਜ਼ਰੀ ਪੈਂਦੀ ਹੈ ਇਹਨਾਂ ਦੇ ਘਰੀ ਆ, ਸ਼ਾਇਦ ਛੋਟੇ ਹੁੰਦਿਆਂ ਦੀ ਤਸਵੀਰ ਹੈਗੀ, ਇਹ ਕਦੇ ਵੀ ਨਹੀਂ ਅਸੀਂ ਤਸਵੀਰ ਦੇਖੀ।
ਇਹ ਤਾਂ ਆਪਾਂ ਕਦੇ ਦੇਖੀ ਨਹੀਂ ਹਨਾ।
ਇਹਦੇ ਉੱਤੇ ਲਿਖਿਆ ਹੋਇਆ ਭਗਤ ਸਿੰਘ। ਆ ਫੇਰ ਗਦਰੀ ਬਾਬਿਆਂ ਦੀ ਆ ਗਈ, ਉੱਪਰ ਲਿਖਿਆ ਹੋਇਆ ਇਹਦੇ ਕਾਮਾਗਾਟਾ ਮਾਰੂ ਗਦਰੀ ਬਾਬਾ। ਤੇ ਇਸ ਤਰ੍ਹਾਂ ਕਰਕੇ ਇਹ ਸਾਰੀਆਂ ਤਸਵੀਰਾਂ ਤੇ ਇਹ ਸਾਰਾ ਘਰ ਸੀਗਾ ਜੀ। ਤੇ ਆਹ ਇੰਡੀਆ ਦੀ ਆ ਗਈ, ਇੰਡੀਆ ਨੇ ਜਦੋਂ ਟਿਕਟ ਇਸ਼ੂ ਕੀਤੀ ਸੀ ਸ਼ਹੀਦ ਭਗਤ ਸਿੰਘ ਜੀ ਨੂੰ। ਤੇ ਆਹ ਦੇਖੋ ਭਾਰਤ ਇੰਡੀਆ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੇ, ਹਾਂਜੀ, ਸ਼ਰਧਾਂਜਲੀ ਦੇ ਤੌਰ ਤੇ ਹਨਾ।
ਸ਼ਰਧਾਂਜਲੀ ਭੇਟ ਕਰਦੇ ਹਨ।
ਤੇ ਹੁਣ ਚੱਲਦੇ ਆਪਾਂ ਬਾਹਰਲੇ ਪਾਸੇ। ਇਹ ਇੰਨਾ ਕੀ ਸੀਗਾ ਮਕਾਨ ਅੰਦਰਲੇ ਪਾਸੇ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ। ਨਿਆਣੇ ਇੱਥੇ ਬੜੇ ਤੰਗ ਕਰਦੇ ਆ, ਨਿਆਣੇ ਆ ਜਾਂਦੇ ਆ, ਜਿਹੜੇ ਵੀ ਪਿੰਡ ਜਾਂਦੇ ਆ ਮੰਗਰ ਪੈ ਜਾਂਦੇ ਆ। ਇਹਨਾਂ ਨੂੰ ਮੂਵੀਆਂ ਦੇ ਵਿੱਚ ਆਉਣ ਦਾ ਬੜਾ ਚਾਅ ਰਹਿੰਦਾ, ਵੀਡੀਓ ਦੇ ਵਿੱਚ ਆਉਣ ਦਾ ਹਨਾ, ਨਿਆਣਿਆਂ ਨੂੰ ਚਾਅ ਰਹਿੰਦਾ। ਚਲੋ ਹੁਣ ਸਾਨੂੰ ਸਕੂਲ ਤੱਕ ਲੈ ਕੇ ਜਾਓ, ਸਕੂਲ ਕਿੱਥੇ ਹੈ? ਠੀਕ ਹੈ, ਸਕੂਲ ਦਿਖਾ ਕੇ ਲਿਆਓ। ਸੋ ਇਹ ਸੀ ਜੀ ਆਲਾ ਦੁਆਲਾ ਹਵੇਲੀ ਦਾ। ਤੇ ਇੱਥੋਂ ਹੁਣ ਵਧਾਂਗੇ ਅੱਗੇ ਵੱਲ ਨੂੰ, ਪਿੰਡ 'ਚ ਹੀ ਥੋੜੀ ਦੂਰ ਹੀ ਸਕੂਲ ਹੈ ਇੱਥੋਂ। ਦੇਖਦੇ ਹੋ?
ਹਾਂਜੀ।
ਦੇ ਪੱਕਾ ਝੂਠ ਤਾਂ ਨਹੀਂ ਬੋਲਦੇ?
ਨਹੀਂ।
ਚਾਚੂ ਨਹੀਂ।
ਨਹੀਂ ਝੂਠ ਬੋਲਦੇ ਚਾਚੂ?
ਸਾਡੀ ਵੈਸ ਵੀ ਜੇ ਹੈਗੀਆਂ ਫਿਲਮਾਂ, ਹੈਗੀਆਂ ਫਿਲਮਾਂ।
ਹਾਂਜੀ ਹੈਗੀਆਂ। ਲੈ ਚਾਚੂ ਵੀ ਬਣਾ ਲਿਆ ਮੈਨੂੰ ਤਾਂ, ਕਹਿੰਦੇ ਚਾਚੂ ਚਾਚੂ ਚਾਚੀ ਦੀਆਂ ਕਹਿੰਦੇ ਸਾਰੀਆਂ ਫਿਲਮਾਂ ਦੇਖਦੇ ਹਾਂ ਅਸੀਂ।
ਹੋਰ ਕੀ ਭਾਈ ਬਣਾ ਲਈਏ।
ਸ਼ੁਕਰੀਆ ਤੁਹਾਡਾ।
ਹਾਂ, ਨੈਟ ਤੇ ਆਉਂਦੀਆਂ ਇਹਨਾਂ ਨੂੰ ਐ ਨੀ ਪਤਾ ਵੀ ਨੈਟ ਤੇ ਆਉਂਦੀਆਂ।
ਨੈੱਟ ਤੇ ਆਉਂਦੀਆਂ, ਨੈੱਟ ਤੇ ਆਉਂਦੀਆਂ। ਦੇਖ ਲਓ ਬਈ ਭਗਤ ਸਿੰਘ ਹੁਣਾਂ ਦੇ ਪਿੰਡ ਵੀ ਪਹੁੰਚ ਗਏ ਸੀ। ਹੈਂ,
ਐ ਤਾਂ ਬਈ ਡਿਵੈਲਪਮੈਂਟ ਵੀ ਹੈਗੀ ਆ, ਕਹਿੰਦੀ LCD ਚ ਨੈਟ ਲੱਗਿਆ, ਉਸ ਚ ਦੇਖਦੇ ਆ, ਮਤਲਬ ਇਹਨਾਂ ਨੂੰ ਉਹ ਨਹੀਂ ਹਾਂ, ਮੈਂ ਤੈਨੂੰ ਕਿਹਾ ਮਾਸ਼ਾਅੱਲਾ ਹੈ ਨਾ।
ਚਲੋ thank you. ਆ ਕੁੜੀ ਕਿੰਨੀ ਸੋਹਣੀ ਹੈ ਨਾ? ਹਾਂ, ਬਹੁਤ ਸੋਹਣੀ, ਅੱਖਾਂ ਕਿੰਨੀਆਂ ਸੋਹਣੀਆਂ। ਸਹੀ ਹੈ।
ਲਓ ਵੀ, ਖੁਆਇਸ਼ ਕੀਤੀ ਸੀਗੀ ਜਲੇਬੀਆਂ ਦੀ, ਕਹਿੰਦੇ ਕੋਈ ਖੁਆਇਸ਼ ਮੰਗੋ ਅਧੂਰੀ ਰਹਿੰਦੀ ਹੈਗੀ, ਤੇ ਚਾਹ ਨਾਲ ਜਲੇਬੀਆਂ ਘਰੇ ਆ ਕੇ ਸ਼ਹੀਦ ਭਗਤ ਸਿੰਘ ਹੁਣਾਂ ਦੇ ਘਰ ਚ ਮਿਲਣੀਆਂ ਸੀਗੀਆਂ ਸਾਨੂੰ। ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਜੀ ਬਹੁਤ ਬਹੁਤ।
ਨਹੀਂ ਜਨਾਬ, ਤੁਹਾਡਾ ਆਪਣਾ ਘਰ ਹੈ। ਢਿੱਲੋਂ ਸਾਹਿਬ ਦਾ ਸ਼ੁਕਰੀਆ, ਸਪੈਸ਼ਲੀ ਤਸ਼ਰੀਫ ਲਿਆਏ ਜਨਾਬ, ਔਰ ਤੁਸੀਂ ਇੰਨੀ ਦੂਰੋਂ ਤਸ਼ਰੀਫ ਲਿਆਏ।
ਹਾਂਜੀ, thank you. ਇਹ ਆ ਗਿਆ ਬਾਗਲ ਕਿਸੇ ਦਾ, ਤੇ ਇੱਥੋਂ ਦੀ ਗੇਟ ਹੈ ਹੋਣਾ ਸਕੂਲ ਨੂੰ ਜਾਣ ਲਈ। ਆਹ ਸਕੂਲ ਹੈਗਾ ਜੀ ਸ਼ਹੀਦ ਭਗਤ ਸਿੰਘ ਜੀ ਦਾ। ਪੁਰਾਣੇ ਟਾਈਮ ਦਾ ਕਹਿੰਦੇ ਕਮਰਾ ਵੀ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ, ਤੇ ਨਿਆਣੇ ਵੀ ਫਿਰਦੇ ਆ ਕੁਛ ਅੰਦਰ। ਉੱਪਰਲੇ ਪਾਸੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਾਂ, ਇਹ ਸਾਰਾ ਸਕੂਲ ਹੈਗਾ। ਵੈਸੇ ਤਾਂ ਇੱਧਰ ਦੀ ਇੱਕ ਨਿੱਕਾ ਜਿਹਾ ਗੇਟ ਇੱਧਰ ਦੀ ਵੀ ਹੈ। ਖੁਸ਼ੀ, ਇਹੋ ਜਿਹੇ ਬਾਗਲ ਬੁੱਗਲੇ ਵੀ ਆਪਣੇ ਖਤਮ ਹੀ ਹੋ ਗਏ ਯਾਰ ਐਵੇਂ, ਹਨਾ?
ਜਮਾ।
ਆਪਣੇ ਤਾਂ ਹਾਂ ਕਿੱਕਾ ਪਹਾੜੀ ਕਿੱਕਰਾਂ ਦੇਖੋ ਕਿੱਡੀਆਂ ਕਿੱਡੀਆਂ ਪਹਾੜੀ ਕਿੱਕਰਾਂ ਸੀਗੀਆਂ, ਕੁਛ ਵੀ ਨਹੀਂ ਰਿਹਾ ਐਵੇਂ ਦਾ।
ਆਪਣੇ ਕਿੱਕਰਾਂ ਵੀ ਨਹੀਂ ਰਹੀਆਂ, ਕੀ ਹੈ ਇਹ?
ਹੁਣ ਅਸੀਂ ਚੱਲੇ ਹਾਂ ਜੀ ਸਕੂਲ 'ਚ। ਹਾਂਜੀ ਜੀ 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 ਜੀ, ਸੈੱਟ ਕਰੋ।
ਪੜਨ ਚੱਲੇ ਹੋ? ਸਕੂਲ ਚ ਪੜਨ ਚੱਲੇ ਹੋ?
ਹਾਂਜੀ ਨਿਆਣਿਓ, ਕਿਵੇਂ ਹੋ? ਠੀਕ ਹੋ? ਕਿੱਥੇ ਆਏ? ਭਗਤ ਸਿੰਘ ਦਾ ਸਕੂਲ ਹੈ?
ਹਾਂਜੀ।
ਹੈਂ, ਪੜ੍ਹਾਇਆ ਜਾਂਦਾ ਤੁਹਾਨੂੰ?
ਹਾਂਜੀ।
ਪੜ੍ਹਦੇ ਹੋ ਵੀ ਭਗਤ ਸਿੰਘ, ਸ਼ਹੀਦ ਭਗਤ ਸਿੰਘ ਸਕੂਲ ਹੈ ਇਹ?
ਹਾਂਜੀ।
ਤੁਹਾਨੂੰ ਮਾਣ ਨਹੀਂ ਹੁੰਦਾ ਫਿਰ ਵੀ? ਮਾਣ ਖੁਸ਼ੀ ਹੁੰਦੀ ਹੈ?
ਹਾਂਜੀ, ਖੁਸ਼ੀ ਹੁੰਦੀ ਆ।
ਠੀਕ ਹੈ, ਚਲੋ ਇੰਨੀ ਬਹੁਤ ਹੈ।
ਇੰਨੀ ਬਹੁਤ ਹੈ।
ਅਸੀਂ ਦੇਖਣ ਆਏ ਯਾਰ ਸਪੈਸ਼ਲ ਚੱਲ ਕੇ। ਇਹ ਉਹ ਸਕੂਲ 'ਚ ਪੜ੍ਹਦੇ ਦੇਖੋ, ਤੇ ਅੰਦਰ ਚੱਲਦੇ ਆ ਸਕੂਲ ਦੇ। ਆ ਜਾਓ ਆ ਜਾਓ ਆ ਜਾਓ ਨਾਲ ਹੀ। ਕਿੱਥੇ ਹੈ ਕਮਰਾ ਦਿਖਾ ਮੈਨੂੰ, ਕਿਹੜਾ ਕਮਰਾ ਸੀਗਾ ਭਗਤ ਸਿੰਘ ਦਾ? ਕਿੱਥੇ ਆ ਜੀ?
ਕਿਹੜਾ?
ਅੱਛਾ ਉਧਰ।
ਉਹ ਵਾਲਾ?
ਇਹ ਨਿਆਣਿਆਂ ਨੂੰ ਸਭ ਪਤਾ ਹੈ।
ਅੱਛਾ, ਇਹ ਪੁਰਾਣਾ ਸਕੂਲ ਸੀ ਪਰ।
ਸ਼ਹੀਦ ਭਗਤ ਸਿੰਘ ਦਾ ਕਮਰਾ ਕਿਹੜਾ ਜਿੱਥੇ ਪੜ੍ਹਦੇ ਰਹੇ ਹੋ
ਅਸੀਂ ਇੱਧਰ ਪੜ੍ਹਦੇ ਰਹੇ ਹਾਂ।
ਤੁਸੀਂ? ਤੁਸੀਂ ਨਹੀਂ, ਤੁਹਾਡਾ ਨਹੀਂ ਪੁੱਛਿਆ, ਸ਼ਹੀਦ ਭਗਤ ਸਿੰਘ ਦਾ ਪੁੱਛਿਆ।
ਅੱਜ।
ਅੱਛਾ, ਕਹਿੰਦਾ ਅੱਛਾ।
ਅੱਛਾ, ਕਿੱਥੇ ਆਹ?
ਇਹ ਖੁਸ਼ੀ ਬ੍ਰਿਟਿਸ਼ ਟਾਈਮ ਦਾ ਲੱਗਦਾ ਨਾ ਪੁਰਾਣਾ ਇਹ।
ਆ ਨਵੀਂ ਬਿਲਡਿੰਗ ਆ ਮੈਨੂੰ।
ਇਹ ਨਵੀਂ ਇਮਾਰਤ ਬਣੀ ਹੋਈ ਹੈ ਸਕੂਲ ਦੀ, ਇੱਧਰ ਨਵੀਂ ਇਮਾਰਤ ਹੈ।
ਹੂੰ,
ਉਹ ਪੁਰਾਣਾ।
ਅੱਛਾ, ਉਹ ਪੁਰਾਣੀ ਹੈ।
ਹਾਂਜੀ।
ਤਾਂ ਹੀ ਦੇਖਣ ਨੂੰ ਵੀ ਲੱਗ ਰਹੀ ਹੈ।
ਇੱਕੋ ਹੀ ਕਮਰਾ ਇਹ?
ਦੋ ਆ।
ਦੋ ਕਮਰੇ ਆ।
ਅੱਛਾ, ਇਹ ਚ ਕਲਾਸਾਂ ਲੱਗਦੀਆਂ ਹੁਣ?
ਹਾਂਜੀ।
ਅੱਛਾ ਅੱਛਾ, ਬੱਚੇ ਬਿਠਾਏ ਜਾਂਦੇ ਆ।
ਹਾਂਜੀ, ਐਤਵਾਰ ਹੈ ਇਸ ਕਰਕੇ ਛੁੱਟੀ।
ਅੱਛਾ, ਅੱਜ ਐਤਵਾਰ ਹੈ। ਇਹ ਸਕੂਲ ਆ ਗਿਆ ਜੀ ਆ ਬੇਸਿਕਲੀ 105 ਆ, ਦੇਖੋ ਉੱਪਰ ਲਿਖਿਆ ਹੋਇਆ, ਇੱਥੇ ਫੋਟੋ ਵੀ ਲਾਈ ਹੈ ਸ਼ਹੀਦ ਭਗਤ ਸਿੰਘ ਹੁਣਾਂ ਦੀ।
ਅੱਛਾ,
ਤੇ ਆਹ ਦੇਖੋ, ਇਹ ਸਕੂਲ ਚ ਪੜ੍ਹੇ ਹੈ, ਤੇ ਇਹ ਪੁਰਾਣੇ ਟਾਈਮ ਦੇ ਬ੍ਰਿਟਿਸ਼ ਟਾਈਮ ਦਾ ਉਵੇਂ ਕਮਰਾ ਵੀ ਰੱਖਿਆ ਹੋਇਆ ਹੈਗਾ। ਇੱਥੇ ਵੀ ਇੱਕ ਫੋਟੋ ਲੱਗੀ, ਤਸਵੀਰ ਉਹਨਾਂ ਦੀ ਲੱਗੀ ਹੋਈ ਹੈ ਸਾਰੀ ਪੁਰਾਣੀ।
ਤੁਹਾਨੂੰ ਮਾਣ ਹੁੰਦਾ?
ਇਹ ਜੱਦੀ ਸਕੂਲ ਆ ਗਿਆ, ਜੱਦੀ ਪਿੰਡ ਤੁਹਾਨੂੰ ਦਿਖਾਦਾ, ਜੱਦੀ ਘਰ ਦਿਖਾਦਾ, ਜੱਦੀ ਸਕੂਲ ਹੈ ਇਹ। ਕੀ ਕਹਿੰਦੇ ਸੀ ਨਿਆਣਿਓ ਅੰਦਰ?
ਅੰਦਰ ਕੀ ਹੈ? ਫੋਟੋ ਲੱਗੀ ਹੈ ਕਹਿੰਦੇ ਅੰਦਰ ਵੀ।
ਫੋਟੋ ਲੱਗੀ ਹੈ।
ਹੂੰ।
ਅੱਛਾ, ਹੋਰ ਤਾਂ ਨਹੀਂ ਅੰਦਰ ਕੁਝ ਰੱਖਿਆ ਤਾਂ ਨਹੀਂ ਹੋਇਆ ਯਾਦਗਾਰ ਕੋਈ?
ਨਹੀਂ, ਇਹਨਾਂ ਦੀ ਜਿਹੜੀ ਹਵੇਲੀ ਉਹ ਉੱਧਰ ਆ।
ਅੱਛਾ, ਕਲਾਸਰੂਮ ਹੀ ਅੰਦਰੋਂ ਦਾ। ਹਾਂ, ਹਵੇਲੀ ਤਾਂ ਅਸੀਂ ਦੇਖ ਲਈ। ਹੋਰ ਕੁਝ ਹੈਗਾ ਇੱਥੇ ਦੇਖਣ ਨੂੰ?
ਉੱਥੇ ਹੀ ਇਹਨਾਂ ਦੀਆਂ ਤਸਵੀਰਾਂ ਲੱਗੀਆਂ।
ਹੋਰ ਕੁਝ?
ਹੋਰ ਕੁਛ ਨਹੀਂ ਹੈ।
ਅੱਛਾ, ਹੋਰ ਕੁਝ ਨਹੀਂ ਹੈਗਾ।
ਨਹੀਂ, ਮਤਲਬ ਜਿਹੜਾ ਤੁਹਾਨੂੰ ਤੁਹਾਡੇ ਸਿਆਣੇ ਦੱਸਦੇ ਹੋਣਗੇ ਕਿ ਆਹ ਉਹਨਾਂ ਦੇ ਰਿਲੇਟਡ ਆ, ਕੁਛ ਹੈਗਾ ਹੋਰ? ਦੋ ਬਸ ਸਕੂਲ ਤੇ ਹਵੇਲੀ ਆ।
ਹਾਂਜੀ।
ਦੋਨੇ ਚੀਜ਼ਾਂ ਨੇ।
ਚਲੋ ਜੀ, ਇਹ ਸੀਗਾ ਸਕੂਲ। ਇਧਰਲੇ ਪਾਸੇ ਤੁਹਾਨੂੰ ਥੋੜਾ ਇਧਰਲੇ ਪਾਸਿਓਂ ਵੀ ਦਿਖਾ ਦਾਂ ਬਾਹਰੋਂ। ਇਹ ਬ੍ਰਿਟਿਸ਼ ਟਾਈਮ ਦਾ ਬਣਿਆ ਹੋਇਆ, ਲੱਗਦਾ ਵੀ ਹੈ ਇਹਨੂੰ ਦੇਖਣ ਤੋਂ, ਇਹਦੀ ਦਿੱਖ ਤੋਂ ਕਿ ਅੰਗਰੇਜ਼ਾਂ ਵੇਲੇ ਦਾ ਹੋਣਾ ਇਹ ਪੁਰਾਣਾ। ਲਹਿੰਦੇ ਪੰਜਾਬ ਨੇ ਅਸਲ 'ਚ ਚੀਜ਼ਾਂ ਬਹੁਤ ਸਾਂਭੀਆਂ ਯਾਰ, ਇਹ ਗੱਲ 'ਚ ਇਹਨਾਂ ਦੀ ਬਹੁਤ ਤਾਰੀਫ ਕਰਨੀ ਬਣਦੀ ਹੈ। ਇਹਨਾਂ ਨੇ ਪੁਰਾਣੀ ਇਮਾਰਤ ਕੁਛ ਵੀ ਨਹੀਂ ਢਾਹੀ, ਸਾਰੀਆਂ ਚੀਜ਼ਾਂ ਇਹਨਾਂ ਨੇ ਸਾਂਭ ਸਾਂਭ ਅੱਜ ਤੱਕ ਉਵੇਂ ਰੱਖੀਆਂ ਹੋਈਆਂ ਹੈਗੀਆਂ।
ਨਾਲੇ ਪਤਾ ਵੀ ਲੱਗਦਾ ਰਿਪਨ ਇਮਾਰਤ ਦੇਖ ਕੇ ਵੀ ਵਾਕਈ ਪੁਰਾਣੀ ਇਮਾਰਤ ਹੈ ਨਾ।
ਵਾਕਈ ਸਹੀ ਗੱਲ ਹੈ ਜੀ। ਤੇ ਹੁਣ ਅਸੀਂ ਸਕੂਲ ਤੋਂ ਨਿਕਲਣ ਲੱਗੇ ਹਾਂ ਤੇ ਇਸ ਤੋਂ ਬਾਅਦ ਅਸੀਂ ਜਾਣਾ ਹੈ Bhagt singh ਜੀ ਦੇ ਖੇਤਾਂ ਵੱਲ ਤੇ ਪਿੰਡ ਦੇ ਬਾਹਰ-ਬਾਹਰ ਉਹਨਾਂ ਦੇ। ਬਾਈ ਜੀ, ਇਹ ਜ਼ਮੀਨ ਫਿਰ ਨਾਂ ਕਿਹਦੀ ਆ ਹੁਣ?
ਨਾ, ਉਹ ਅੱਗੋਂ ਅਲਾਟਮੈਂਟ ਹੋ ਗਈ ਨਾ, ਅਲਾਟ ਹੋ ਗਈ।
ਅੱਛਾ, ਅੱਗੇ ਅਲਾਟਮੈਂਟ ਹੋ ਗਈ।
ਹਾਂ ਹਾਂ,
ਸੈਟਲਮੈਂਟ 'ਚ ਜਿਹੜੇ ਉਧਰੋਂ ਉਧਰ ਆਏ ਬੰਦੇ, ਇਧਰੋਂ ਉਧਰ ਗਏ, ਉਹ ਸੈਟਲਮੈਂਟ 'ਚ ਅਲਾਟਮੈਂਟ ਹੋ ਗਈ ਤੇ ਪਰ ਜ਼ਮੀਨ ਉਹੀ ਕਹਿੰਦੇ ਪਿੰਡ ਵਾਲੇ ਦੱਸਦੇ ਵੀ ਮੌਜੂਦ ਹੈਗੀ ਤੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਸ਼ਹੀਦ Bhagt singh ਜੀ ਦੇ ਖੇਤਾਂ 'ਚ ਤੇ ਇਹ ਉਹਨਾਂ ਦਾ ਪੁਰਾਣੇ ਖੇਤ, ਪੈਲੀਆਂ ਸਾਰੀਆਂ। ਧਰਤੀ ਤਾਂ ਕਹਿੰਦੇ ਉੱਥੇ ਹੀ ਰਹਿੰਦੀ ਹੁੰਦੀ ਆ, ਬੰਦੇ ਬਦਲ ਜਾਂਦੇ ਆ।
ਬੰਦੇ ਬਦਲ ਜਾਂਦੇ, ਬੰਦੇ ਬਦਲ।
ਹਾਂਜੀ, ਸਹੀ ਗੱਲ ਹੈ ਨਾ, ਮਿੱਟੀ ਨੇ ਉੱਥੇ।
ਬਿਲਕੁਲ, ਇਹ ਉਹ ਹੀ ਖੇਤ ਜ਼ਮੀਨਾਂ ਨੇ ਜਿੱਥੇ Bhagt singh ਹੁਣੀ ਉਹ ਆਂਦੇ ਨਾ ਵੀ ਉਹ ਲੰਘਣ ਦੇ ਆਂਦੇ ਵੀ ਕੀ ਕਰਦਾ ਇੱਥੇ, ਬੰਦੂਕਾਂ ਵੇਚਦਾ ਇੱਥੇ, ਬੰਦੂਕਾਂ ਉਗਾਉਣੀਆਂ ਮੈਂ।
ਹਾਂਜੀ ਹਾਂਜੀ ਹਾਂਜੀ।
ਇਹ ਉਹੀ ਜ਼ਮੀਨਾਂ ਨੇ, ਉਹੀ ਜਗ੍ਹਾ Bhagt singh ਹੁਣੀ ਜਿੱਥੇ ਖੇਤੀ ਕਰਦੇ ਰਹੇ।
ਅੱਛਾ, ਉਹੀ ਜਗ੍ਹਾ। ਲਓ ਜੀ, ਇਹ ਸਰਦਾਰ ਜਿਹੜੇ ਕਿਸ਼ਨ ਸਿੰਘ ਸੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਕਹਿੰਦੇ ਮੁਰੱਬਿਆਂ ਹਿਸਾਬ 'ਚ ਜ਼ਮੀਨ ਸੀਗੀ ਇੱਥੇ। ਤੇ ਖੇਤਾਂ 'ਚ ਜਾਂਦੇ ਜਾਂਦੇ ਹੁਣ ਅਸੀਂ ਇਹ ਉਹਨਾਂ ਦੇ ਖੇਤਾਂ 'ਚ ਪਹੁੰਚੇ ਹਾਂ। ਤੇ ਆਹ ਕੋਠਾ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਊ, ਸ਼ਾਇਦ ਇਹ ਤਾਂ ਉਦੋਂ ਬਾਅਦ 'ਚ ਦੋ ਤਿੰਨ ਵਾਰੀ ਪੈ ਗਿਆ ਹੋਊ ਜਾਂ ਕਿਵੇਂ ਹੋਊ।
ਅੰਦਰੋਂ ਦੇਖਦੇ ਆ ਕਿਹੋ ਜਿਹਾ, ਸ਼ਾਇਦ ਜੇ ਉਹੀ ਕੋਠਾ ਹੋਇਆ ਤਾਂ ਆਉਂਦੇ ਵੀ ਜਾਂਦੇ ਰਹਿੰਦੇ ਹੋਣਗੇ ਆਪਦੇ ਬਾਪੂ ਨਾਲ, ਜਿਵੇਂ ਆਪਾਂ ਜਾਂਦੇ ਹੁੰਦੇ ਹਾਂ ਆਪਣੇ ਡੈਡੀ ਨਾਲ।
ਜਿਵੇਂ ਇੱਥੇ ਸ਼ਾਇਦ ਖੇਤੀ ਵੀ ਕੀਤੀ ਹੋਵੇ, ਜਿਵੇਂ ਖੇਤ ਨਿੱਕੇ ਹੁੰਦੇ ਖੇਡਦੇ ਹਨ, ਛੱਤ ਨਿਕਲੀ ਹੈ।
ਮੈਨੂੰ ਐ ਲੱਗਦਾ ਰਿਪਨ ਛੱਤ ਢਹੀ ਹੋਈ ਆ, ਕੱਚਾ ਸੀ ਨਾ ਉੱਤੋਂ।
ਹਾਂਜੀ, ਵੈਸੇ ਉਹ ਕਹਿ ਵੀ ਨਹੀਂ ਸਕਦੇ ਵੀ ਉਦੋਂ ਦਾ ਜਾਂ ਪੁਰਾਣਾ ਕਿਵੇਂ ਹੈ, ਕਿਉਂਕਿ ਕੱਚੇ ਕੋਠੇ ਇੱਥੇ ਆਮ ਹੀ ਪਾ ਕੇ ਰੱਖਦੇ।
ਹੂੰ
ਖੁਸ਼ੀ, ਇਹੋ ਜਿਹੇ ਕੱਚੇ ਘਰਾਂ 'ਚ ਜਾਣਾ ਆਪਾਂ, ਇਹੋ ਜਿਹੇ ਕੱਚੇ ਘਰ ਨਾ ਤੁਹਾਨੂੰ ਪਾਕਿਸਤਾਨ ਦੇ ਦਿਖਾਉਣੇ ਆ ਹਜੇ ਆਲਾ ਦੁਆਲਾ ਸਾਰਾ।
ਹੂੰ ਤੁਸੀਂ ਗੇਟ ਦੇਖੋ ਰਿਪਨ, ਇਹ ਵੀ ਲੱਕੜ ਦਾ, ਪਤਾ ਕਿੰਨੇ ਡਿਜ਼ਾਈਨ ਬਣਾਏ ਹੋਏ ਨੇ ਵਿੱਚ।
ਪੁਰਾਣੇ ਲੱਗੇ ਹੋਏ ਆ, ਪੁਰਾਣੇ ਲੱਗੇ ਹੋਏ ਆ। ਹਾਂਜੀ ਹਾਂਜੀ, ਇਹ ਸਾਰਾ ਆਲਾ ਦੁਆਲਾ ਜੀ। ਤੇ ਪਿੰਡ ਦੀ ਨਾ ਨਿਆਈ ਆ ਇਹ, ਜਿਹਨੂੰ ਪਿੰਡ ਦੀ ਨਿਆਈ ਕਹਿੰਦੇ ਹੁੰਦੇ ਆ। ਤੇ ਉਹ ਸਾਹਮਣੇ ਵਾਲੇ ਪਾਸੇ ਪਿੰਡ ਦਿਖੀ ਜਾਂਦਾ 105 GB ਜਿਹੜਾ ਪਿੰਡ ਹੈਗਾ। ਇਹ ਸਾਰੀ ਨਿਆਈ ਦੀ ਜ਼ਮੀਨ ਹੈ, ਬਸ ਇੰਨਾ ਕੀ ਬਾਹਰ ਅਸੀਂ ਪਿੰਡ ਤੋਂ। ਹੁਣ ਜ਼ਮੀਨਾਂ ਬੇਸਿਕਲੀ ਉਹੀ ਨੇ ਇਹ ਸਾਰੀਆਂ। ਆ ਸਾਹਮਣੇ ਵਾਲੇ ਪਾਸੇ ਨਾ ਕਮਾਦ ਵੀ ਖੜਾ ਉਸ ਟਾਈਮ ਦਾ, ਜਿਹੜੇ ਗੰਨੇ ਆ, ਗੰਨਿਆਂ ਨੂੰ ਕਹਿੰਦੇ ਸੀ, ਕਹਿੰਦੇ ਗੰਨਿਆਂ ਦੇ ਉਹ ਕਹਿੰਦੇ ਸੀ ਵੀ ਬੰਦੂਕਾਂ ਬੀਜ ਰਹੇ, ਮੈਂ ਤਾਂ ਗੰਨੇ ਨਹੀਂ ਬੀਜ ਰਿਹਾ, ਵੀ ਇਹ ਤਾਂ ਬੰਦੂਕਾਂ ਨੇ, ਇਨਕਲਾਬ ਇੱਕ ਲਿਆਉਣਾ ਹੈਗਾ। ਤੇ ਅੰਗਰੇਜ਼ਾਂ ਦੇ ਟਾਈਮ ਨਾ ਜਿਹੜਾ ਦੱਸਿਆ ਹੈਗਾ ਪਹਿਲਾਂ, ਕਹਿੰਦੇ ਸਾਰੀ ਜ਼ਮੀਨ ਮਿੰਟਗੁਮਰੀ ਤੱਕ ਜ਼ਮੀਨ ਉਹਨਾਂ ਨੂੰ ਕਹਿੰਦੇ ਸੀ ਵੀ ਅੰਗਰੇਜ਼ ਵੀ ਅਸੀਂ ਲਾਲਚ ਦਿੰਦੇ ਸੀ ਵੀ ਸਾਰਾ ਇਹ ਜ਼ਮੀਨ ਦੇ ਦਾਂਗੇ, ਪਰ ਉਹਨਾਂ ਨੇ ਮਨਾ ਕਰਤਾ ਸੀ, ਹਨਾ।
ਵੀ ਪਰ ਵੀ ਸਾਡੇ ਕੰਮ 'ਚ ਦਖਲ ਅੰਦਾਜ਼ੀ ਨਾ ਦੇ, ਹਨਾ।
ਹਾਂਜੀ, ਮਿੰਟਗੁਮਰੀ ਦਾ ਨਾਮ ਵੀ ਚੇਂਜ ਹੋਇਆ, ਜਿਵੇਂ ਲਾਇਲਪੁਰ ਦਾ ਫੈਸਲਾਬਾਦ ਹੋਇਆ ਨਾ, ਮਿੰਟਗੁਮਰੀ ਦਾ ਨਾਂ ਹੈ ਜਿਹੜਾ ਅੱਜ ਕੱਲ੍ਹ ਇਹਨੂੰ ਸਾਹੀਵਾਲ ਕਿਹਾ ਜਾਂਦਾ। ਸਾਹੀਵਾਲ ਆਪਣੇ ਗਾਈਆਂ ਵੱਛੀਆਂ ਜਿਹੜੀਆਂ ਜ਼ਿਆਦਾ ਮਸ਼ਹੂਰ ਹੈਗੀ, ਆਪਣੇ ਕਹਿੰਦੇ ਸਾਹੀਵਾਲ ਨਸਲ ਦੀ ਹੈ, ਸ਼ਾਇਦ ਉਹੀ ਸਾਹੀਵਾਲ ਹੋਊਗਾ ਇਹ, ਪਰ ਨਾਮ ਇੱਥੇ ਆ ਕੇ ਮੈਂ ਸੁਣਿਆ ਹੈਗਾ। ਤੇ ਸੋ ਇਹ ਸੀ ਆਪਣਾ ਅੱਜ ਦਾ ਵਲੌਗ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ ਤੇ ਤੁਹਾਨੂੰ ਅਸੀਂ ਲਹਿੰਦੇ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੇ ਘਰ ਦੀ ਪੂਰੀ ਵੀਡੀਓ ਦਿਖਾ ਚੁੱਕੇ ਹਾਂ।
ਤੇ
ਇੱਕ ਹੈਰਾਨੀ ਵਾਲੀ ਗੱਲ ਹੈ ਕਿ ਲਹਿੰਦੇ ਪੰਜਾਬ ਦੇ ਵਿੱਚ ਸਰਦਾਰ ਭਗਤ ਸਿੰਘ ਦੀਆਂ ਜਿਹੜੀਆਂ ਨਿਸ਼ਾਨੀਆਂ ਸੀ ਉਹ ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ, ਤੇ ਇਧਰ ਇੰਡੀਆ ਪੰਜਾਬ ਦੇ ਵਿੱਚ ਸਰਦਾਰ ਭਗਤ ਸਿੰਘ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਜਾਂ ਬਾਕੀ ਹੋਰ ਵੀ ਜਿੰਨੇ ਗਦਰੀ ਸੂਰਮੇ ਹੋਏ ਨੇ ਉਹਨਾਂ ਦੀਆਂ ਨਿਸ਼ਾਨੀਆਂ ਆਪਣੇ ਪੰਜਾਬ ਦੇ ਵਿੱਚ ਇੱਧਰ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸ਼ਹੀਦਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਨੂੰ ਸਾਂਭ ਕੇ ਰੱਖਣਾ ਬਹੁਤ ਹੀ ਜ਼ਰੂਰੀ ਆ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਨੂੰ ਦੇਖ ਕੇ ਕੁਝ ਸਿੱਖਣ ਨੂੰ ਮਿਲੇ, ਉਹਨਾਂ ਨੂੰ ਕੁਝ ਪ੍ਰੇਰਨਾ ਮਿਲੇ। ਸੋ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਿਰਪਾ ਕਰਕੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।